faridkot ਦੇ ਕਸਬਾ ਸਾਦਿਕ 'ਚ ਬਿਜਲੀ ਵਿਭਾਗ ਦੇ ਸਾਂਝਾ ਫੋਰਮ Punjab ਦੇ ਮੁਲਾਜ਼ਮਾਂ ਵੱਲੋਂ ਇੱਕ ਸਮਾਗਮ 'ਚ ਪਹੁੰਚ ਰਹੇ BILJLI MANTRI Gurpreet Singh Kangar ਦਾ ਰਸਤਾ ਰੋਕ ਕੇ ਕਾਲੇ ਝੰਡੇ ਲਹਿਰਾਈਆਂ ਗਈਆਂ ਤੇ ਇਸ ਦੇ ਨਾਲ ਹੀ Punjab ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਜਦਕਿ ਆਪਣੇ ਹੋਣ ਵਾਲੇ ਘਿਰਾਵ ਤੋਂ ਬਚਦੇ ਹੋਏ BILJLI MANTRI ਗੁਰਪ੍ਰੀਤ ਸਿੰਘ ਕਾਂਗੜ ਨੇ ਆਪਣਾ ਰਸਤਾ ਬਦਲ ਕੇ ਸਮਾਗਮ 'ਚ ਸ਼ਿਰਕਤ ਕੀਤੀ। ਦਰਅਸਲ faridkot ਦੇ ਪਿੰਡ ਸੰਗਰਾਹੂਰ 'ਚ ਅੱਜ BILJLI MANTRI ਵੱਲੋਂ ਇੱਕ ਬਿਜਲੀ ਗ੍ਰਿਡ ਦਾ ਨੀਂਹ ਪੱਥਰ ਰੱਖਿਆ ਜਾਣਾ ਸੀ, ਜਿਸ ਦੀ ਭਿਣਕ ਬਿਜਲੀ ਵਿਭਾਗ ਦੇ ਸਾਂਝਾ ਫੋਰਮ ਦੇ ਮੁਲਾਜ਼ਮਾਂ ਨੂੰ ਲੱਗ ਗਈ ਤੇ ਉਹਨਾਂ ਆਪਣੀ ਮੰਗਾਂ ਮਨਵਾਉਣ ਲਈ BILJLI MANTRI ਦਾ ਘਿਰਾਵ ਕਰਨ ਲਈ ਫਿਰੋਜ਼ਪੁਰ ਮੁਕਤਸਰ ਰੋਡ ਤੇ ਧਰਨਾ ਲਗਾ ਦਿੱਤਾ ਤੇ ਪਿੰਡ ਸੰਗਰਾਹੂਰ ਨੂੰ ਜਾਣ ਵਾਲੇ ਹਰ ਇੱਕ ਰਸਤੇ ਨੂੰ ਰੋਕ ਲਿਆ।
ਪਿਛਲੇ ਲੰਮੇ ਸਮੇਂ ਦੇ ਉੱਤੇ Punjab ਸਰਕਾਰ ਦੇ ਖਿਲਾਫ ਸਾਂਝੇ ਫੋਰਮ ਦਾ ਜਿਹੜਾ ਸੰਘਰਸ਼ Punjab ਪੱਧਰ ਤੇ ਚੱਲਦਾ ਆ ਰਿਹਾ, ਉਹਦੇ 'ਚ ਪਾਵਰਕਾਮ ਦੀ ਮੈਨੇਜਮੈਂਟ ਨੇ ਅਨੇਕਾਂ ਵਾਰ ਸਾਡੇ ਨਾਲ ਸਮਝੌਤੇ ਕੀਤੇ ਆ, ਸਾਡੀਆਂ ਮੰਗਾਂ ਨੂੰ ਮੰਨਿਆ, ਸਵੀਕਾਰਿਆ ਵੀ ਇਹ ਬਿਲਕੁਲ ਜਾਇਜ਼ ਹੈ, ਪਰ ਉਹਨਾਂ ਸਮਝੌਤਿਆਂ ਨੂੰ ਜਿਹੜਾ ਉਹ ਲਾਗੂ ਨਹੀਂ ਕੀਤਾ ਜਾ ਰਿਹਾ, ਲਟਕਾਇਆ ਜਾ ਰਿਹਾ ਲਗਾਤਾਰ ਔਰ ਆਪਦਾ ਸਮਾਂ ਜਿਹੜਾ ਪਾਸ ਕੀਤਾ ਜਾ ਰਿਹਾ। ਅੱਜ ਜਿਹੜੀ ਸਭ ਤੋਂ ਮਤਲਬ ਸਾਡੀ ਜਿਹੜੀ ਮਹੱਤਵਪੂਰਨ ਮੰਗਾਂ ਦੇ ਵਿੱਚ, ਜਿਵੇਂ ਸਾਡਾ ਪੇ ਬੈਂਡ ਆ, Punjab ਸਰਕਾਰ ਦੇ ਜਿਹੜੇ ਮੁਲਾਜ਼ਮਾਂ ਦੇ ਨਾਲ ਸਾਡਾ ਡਿਫਰੈਂਸ ਬਣਿਆ ਸੀ ਬਿਜਲੀ ਬੋਰਡ ਤੋੜਨ ਸਮੇਂ, ਤਾਂ ਉਸ ਸਮੇਂ ਸਰਕਾਰ ਨੇ ਕਿਹਾ ਸੀ ਤੁਹਾਡਾ ਫਰਕ ਨਹੀਂ ਪੈਣ ਦੇਵਾਂਗੇ ਤਨਖਾਹ, ਮਤਲਬ ਤਨਖਾਹ ਦੇ ਮਾਮਲੇ 'ਤੇ। ਅੱਜ ਸਰਕਾਰ ਇਹ ਪਾਵਰਕਾਮ ਦੀ ਮੈਨੇਜਮੈਂਟ ਮੰਨ ਚੁੱਕੀ ਹੈ ਵੀ ਤੁਹਾਡਾ ਜਿਹੜਾ ਪੇ ਬੈਂਡ ਆ ਇਹ ਜਾਇਜ਼ ਹੈ, ਪਰ ਉਹ ਪੇ ਬੈਂਡ ਦੇ ਉੱਤੇ ਕਿਸੇ ਕਿਸਮ ਦਾ ਮਤਲਬ ਇਹ ਅਮਲ ਨਹੀਂ ਕਰ ਰਹੇ। ਸਾਡੀਆਂ ਡੀਏ ਦੀਆਂ ਕਿਸ਼ਤਾਂ ਬ੍ਰੇਕ ਕੱਢੀ ਬੈਠੇ ਆ, 23 ਸਾਲਾ ਸਕੇਲ ਆ ਸਾਡਾ ਜਿਹੜਾ ਉਹ ਅੱਧ ਅਧੂਰਾ ਨੇ ਕੀਤਾ, ਔਰ ਜਿਹੜੀ ਉਸ ਤੋਂ ਅੱਗੇ ਜਾ ਕੇ ਸਾਡੇ ਤੇ ਇਹਨਾਂ ਨੇ ਜਿਹੜਾ ਹਮਲਾ ਤੇਜ਼ ਕੀਤਾ ਹੈ ਕਿ ਸਾਡੇ ਇਹਨਾਂ ਨੇ ਸਿਆਸੀ ਆਧਾਰ ਦੇ ਉੱਤੇ ਕੁਝ ਬਦਲੀਆਂ ਕੀਤੀਆਂ ਸਾਡੇ ਮੁਲਾਜ਼ਮਾਂ ਦੀਆਂ, ਜਿਨ੍ਹਾਂ ਦੀ ਕੋਈ ਵੀ ਖਪਤਕਾਰ ਦੇ ਤੌਰ ਤੇ ਕੰਪਲੇਂਟ ਨਹੀਂ ਹੈ, ਕੋਈ ਵੀ ਮਹਿਕਮਾਨਾ ਤੌਰ ਤੇ ਕੰਪਲੇਂਟ ਨਹੀਂ ਹੈ। ਖਾਸ ਕਰਕੇ ਸਾਥੀ ਨਿਰਮਲ ਸਿੰਘ ਜਿਹੜਾ ਸਾਡੇ ਜ਼ੋਨ ਦਾ ਸਕੱਤਰ ਹੈ ਟੀਐਚਯੂ ਦਾ, ਉਸ ਦੀ ਬਦਲੀ ਜਿਹੜਾ ਅਬੋਹਰ ਤੋਂ ਅੰਮ੍ਰਿਤਸਰ ਵਿਖੇ ਕੀਤੀ ਹੈ।
ਬਿਜਲੀ ਵਿਭਾਗ ਦੇ ਪ੍ਰਧਾਨ ਨੇ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦੀਆਂ ਡੀਏ ਦੀਆਂ ਕਿਸ਼ਤਾਂ ਜਾਰੀ ਨਹੀਂ ਕੀਤੀਆਂ ਗਈਆਂ। ਮੁਲਾਜ਼ਮਾਂ ਦਾ 23 ਸਾਲਾ ਸਕੇਲ ਵੀ ਅੱਧਾ ਅਧੂਰਾ ਲਾਗੂ ਕੀਤਾ ਗਿਆ ਹੈ ਤੇ ਨਾਲ ਹੀ ਬਿਜਲੀ ਵਿਭਾਗ ਨੇ ਮੁਲਾਜ਼ਮਾਂ ਦੀਆਂ ਸਿਆਸੀ ਆਧਾਰ ਤੇ ਬਦਲੀਆਂ ਕੀਤੀਆਂ ਨੇ। ਉਹਨਾਂ ਮੁਲਾਜ਼ਮਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਹੈ ਤੇ ਪਰ ਫਿਰ ਵੀ ਵਿਭਾਗ ਵੱਲੋਂ ਉਹਨਾਂ ਦੀਆਂ ਬਦਲੀਆਂ ਦੂਰ ਦੁਰਾਡੇ ਕੀਤੀਆਂ ਗਈਆਂ ਨੇ, ਜਿਨ੍ਹਾਂ ਸਭ ਦੇ ਵਿਰੋਧ ਵਿੱਚ ਹੀ ਅੱਜ ਉਹਨਾਂ ਵੱਲੋਂ ਧਰਨਾ ਦਿੱਤਾ ਗਿਆ ਹੈ। faridkot ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।